ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ, ਕੀ ਹਾਲ ਚਾਲ ਆ? ਬੱਲੇ ਬੱਲੇ ਆ। ਅੱਜ ਦੀ ਜਿਹੜੀ ਵੀਡੀਓ ਆ, ਉਸ ਨਵੇਂ ਟਰੈਕਟਰ ਤੇ ਆ ਜਿਹਦੀ ਕੀਮਤ 65 ਲੱਖ ਰੁਪਈਆ। ਮੈਨੂੰ ਐਗਜ਼ੈਕਟ ਨਹੀਂ ਪਤਾ, ਪਰ ਜਿੰਨਾ ਆਲੇ ਦੁਆਲੇ ਸੋਰਸਸ ਤੋਂ ਮੈਨੂੰ ਪਤਾ ਲੱਗਿਆ ਕਿ 65 ਲੱਖ ਰੁਪਈਆ ਕੀਮਤ। ਅਗਲੀ ਗੱਲ ਹੁਣ ਮੈਂ ਪਹਿਲਾਂ ਹੀ ਕਹਿ ਦਾਂ, ਹੁਣ ਕਹਿਣ ਲੱਗ ਜਾਣਗੇ ਫਿਰ ਬ੍ਰਾਂਡ ਆ jhondeere ਦੀ ਪਾਤੀ। ਮੇਰਾ ਨਾ jhondeere ਨਾਲ ਵੈਰ ਆ, ਨਾ ਮੇਰਾ ਹਾਲੈਂਡ ਨਾਲ ਆ, ਨਾ ਮੇਰਾ ਕਬੋਟੇ ਨਾਲ ਆ, ਨਾ ਮੇਰਾ ਹੋਰ ਕਿਸੇ ਨਾਲ। ਮੇਰੀ ਤਾਂ ਗੱਲ ਹੈਗੀ ਇਸ਼ੂ ਬੇਸਡ, ਜਿੱਥੇ ਕੋਈ ਇਸ਼ੂ ਹੋਊਗਾ ਉੱਥੇ ਆਪਾਂ ਗੱਲ ਕਰਾਂਗੇ। ਐਨੀਵੇਜ਼, ਨਵਾਂ ਟਰੈਕਟਰ ਆ ਰਿਹਾ jhondeere ਦਾ M series. M series ਕਹਿੰਦੇ ਕਿਹਨੂੰ ਨੇ? ਮਿਡ ਸਾਈਜ਼। ਪਤੰਦਰ 130 ਨੂੰ ਵੀ ਮਿਡ ਸਾਈਜ਼ ਹੀ ਦੱਸਦੇ ਨੇ। ਮਿਡ ਸੀਰੀਜ਼ ਦਾ ਟਰੈਕਟਰ ਆ, 130 ਹਾਰਸ ਪਾਵਰ ਦਾ, ਟ੍ਰਿਮ 5। ਟ੍ਰਿਮ 5 ਕੀ ਆ? ਜਿਵੇਂ BS4 ਆ, BS5 tractor ਆ, ਯੂਰੀਆ ਉਹਦੇ ਚ ਪੈਂਦਾ। ਤੇ ਇੱਕ ਥੋੜੀ ਜਿਹੀ ਮੈਨੂੰ ਹੋਰ ਵੀ ਗੱਲ ਪਤਾ ਲੱਗੀ ਆ ਕਿ 100 ਪਾਵਰ ਤੋਂ ਉੱਪਰ ਇੰਡੀਆ 'ਚ ਕਾਪੀਆਂ ਟਰੈਕਟਰ ਦੀਆਂ ਔਖੀਆਂ ਬਣਦੀਆਂ ਨੇ, ਤੇ ਜਿਹੜਾ 100 ਪਾਵਰ ਤੋਂ ਉੱਪਰ ਟਰੈਕਟਰ ਨੂੰ ਗਿਣਿਆ ਜਾਂਦਾ, ਉਹ ਕਹਿੰਦੇ ਕੰਬਾਈਨ 'ਚ ਗਿਣਿਆ ਜਾਂਦਾ। ਮੈਨੂੰ ਪੱਕਾ ਨਹੀਂ ਪਤਾ, ਕਿਸੇ ਨੇ ਦੱਸਿਆ ਸੀ। ਐਨੀਵੇਜ਼, ਗੱਲ ਕਰ ਲਈਏ jhondeere ਦਾ 130 ਪਾਵਰ ਦਾ ਟਰੈਕਟਰ। ਪਹਿਲਾਂ ਤਾਂ ਆਪਾਂ ਗੱਲ ਥੋੜੀ ਜਿਹੀ ਇਹ ਕਰ ਲਈਏ, ਬਾਅਦ 'ਚ ਆਪਾਂ ਰਿਵਿਊ ਵੀ ਕਰ ਦਿੰਨੇ ਆ ਵੀ ਆਇਆ ਕਿਉਂ। ਦੇਖੋ, ਜਿਹੜੇ ਬਾਹਰੋਂ ਟਰੈਕਟਰ ਆ ਰਹੇ ਸੀ, ਕਲਾਸ ਆ ਰਿਹਾ ਸੀ, ਹਾਲੈਂਡ ਆ ਰਹੇ ਸੀ, ਲੋਕ 2-200 ਪਾਵਰ ਦੇ, 180 80 ਪਾਵਰ ਦੇ ਬਾਹਰੋਂ ਟਰੈਕਟਰ ਮੰਗਾ ਰਹੇ ਸੀ। ਉਸ ਜਿਹੜੀ ਉਹ ਇੰਡਸਟਰੀ ਆ, ਉਹ ਜਿਹੜੇ ਫਾਰਮਰ ਨੂੰ ਕਾਬੂ ਕਰਨ ਵਾਸਤੇ ਜੇਡੀ ਨੇ ਇੱਥੇ ਲਾਂਚ ਕਰਤਾ। ਜਿਵੇਂ ਬੇਲਰਾਂ ਤੇ ਚੱਲਦਾ ਜਾਂ ਵੱਡੀਆਂ ਮਸ਼ੀਨਾਂ ਤੇ ਚੱਲਦਾ, ਮਤਲਬ ਕਿ ਸਾਰਾ ਹੀ ਪੰਜਾਬ 'ਚ ਮੈਨੂੰ ਲੱਗਦਾ 200 ਟਰੈਕਟਰ ਸਾਲ ਦਾ ਉਹ ਵਿਕਿਆ ਕਰਨਾ, ਕਿਉਂਕਿ ਉਹਦਾ ਇੰਨਾ ਕੋਈ ਗਾਹਕ ਨਹੀਂ ਵੱਡੇ ਟਰੈਕਟਰ ਦਾ, ਮਹਿੰਗਾ ਟਰੈਕਟਰ ਆ। ਇਸ ਵਜ੍ਹਾ ਕਰਕੇ ਵਰਕ ਮਾਸਟਰ ਆਇਆ ਸੀ, ਇਸ ਵਜ੍ਹਾ ਕਰਕੇ 130 ਦਾ ਇਹਨਾਂ ਨੇ ਲਾਂਚ ਕੀਤਾ ਟਰੈਕਟਰ, ਠੀਕ ਆ ਜੀ। ਤੇ ਅਗਲੀ ਮੈਂ ਗੱਲ ਐਡ ਆਨ ਕਰਦਾ ਵੀ ਉਹ ਟਰੈਕਟਰ ਬਣਦਾ ਇੱਥੇ ਹੀ ਆ, ਇਹ ਨਹੀਂ ਕਿ ਕਿਤੇ ਬਹੁਤ ਦੂਰ ਬਣਦਾ ਸੀ ਟਰੈਕਟਰ, ਇੰਡੀਆ 'ਚ ਬਣਦਾ ਸੀ। USA, Mexico, Africa, ਇੱਥੋਂ ਐਕਸਪੋਰਟ ਹੁੰਦਾ ਸੀ ਟਰੈਕਟਰ। ਹੁਣ ਬਸ ਉਹ ਇੰਡੀਆ 'ਚ ਲਾਂਚ ਕਰ ਦੇਣਾ। ਬਹੁਤ ਵੈਰਾਈਟੀ ਆਫ ਟਰੈਕਟਰ, ਬਹੁਤ ਵੈਰਾਈਟੀ ਜੇਡੀ ਦੀ ਇੱਥੇ ਇੰਡੀਆ 'ਚ ਬਣਦੀ ਆ, ਜਿਹੜੇ ਇੱਥੇ ਇੰਡੀਆ 'ਚੋਂ ਲਾਂਚ ਨਹੀਂ ਕਰਦੇ। ਇੰਡੀਆ 'ਚ ਤਾਂ ਇੱਕ ਹੀ ਇੰਜਣ ਜ਼ਿਆਦਾ ਉਹਨਾਂ ਨੇ ਚਲਾਇਆ ਹੋਇਆ ਆ, ਜਿਹੜਾ ਤਿੰਨ ਸਿਲੰਡਰ ਵਾਲਾ ਇੰਜਣ ਆ, 2900 ਸਮਥਿੰਗ ਸੀਸੀ ਵਾਲਾ। ਇੰਡੀਆ ਨੂੰ ਇੰਜਣ ਇਕੱਲਾ ਉਹ ਦਿੱਤਾ ਵਾ। ਹੁਣ ਆ ਜਾਈਏ ਟਰੈਕਟਰ ਤੇ। ਸੋਹਣਿਓ, ਜਿਹੜਾ ਇਹ ਟਰੈਕਟਰ ਆ ਸੈਂਟਰ ਡਾਇਰੈਕਟ ਆ, ਜਿਹੜੀ ਨਿਊ ਹਾਲੈਂਡ 'ਚ ਸੈਂਟਰ ਡਾਇਰੈਕਟ ਟੈਕਨੋਲੋਜੀ ਆਉਂਦੀ ਆ, 4 ਵਾਲ ਵਾਲਾ, ਠੀਕ ਆ ਜੀ। ਹੁਣ ਆਪਾਂ ਕਰ ਲਈਏ ਗੱਲ ਟਰੈਕਟਰ ਦੀ ਸ਼ੁਰੂ। ਚਾਰ ਸਿਲੰਡਰ ਇੰਜਣ ਆ ਜੀ, 2200 ਰੇਟਡ RPM ਵਾਲਾ, ਚਾਰ ਸਿਲੰਡਰ, 2200 ਰੇਟਡ, 130 HP, 16 valve. 16 ਵਾਲ ਦਾ ਭਾਵ ਕੀ ਆ? ਪਰ ਪਿਸਟਨ ਨੂੰ 4 ਵਾਲਵਸ, ਆਮ 2 ਵਾਲਵਸ ਹੁੰਦੇ ਨੇ, ਇਹਦੇ 4 ਵਾਲਵ ਹੋ ਗਏ, ਠੀਕ ਆ ਜੀ। ਤੇ ਸੈਂਟਰ ਡਾਇਰੈਕਟ ਇੰਜੈਕਸ਼ਨ ਆ, CRDI ਇਹਦੇ ਚ ਇੰਜਣ ਆ।
ਅੱਗੇ ਗੱਲ ਕਰ ਲਈਏ PTO ਦੀ। PTO ਭਾਈ ਇਹਦੇ ਚ 119.6 HP ਦੀ PTO ਆ ਤੇ ਜਿਹੜੀ ਟਾਰਕ ਆ PTO ਦੀ, ਉਹ 30% ਦੀ ਟਾਰਕ ਨਾਲੇ ਆਉਂਦਾ, 30% ਦੀ ਟਾਰਕ ਆ, ਠੀਕ ਆ ਜੀ। ਤੇ ਜਿਹੜੇ PTO ਦੀਆਂ ਸਪੀਡਾਂ ਨੇ 540, 540 ਇਕਨੋਮੀ ਤੇ 1000 RPM, ਤਿੰਨ ਸਪੀਡਾਂ 'ਚ ਮੰਨ ਕੇ ਚਲੋ ਇਹਦੀ PTO ਆਊਗੀ, ਪਰ ਗੇਅਰਾਂ 'ਚ PTO ਨਹੀਂ ਆ, ਉੱਦਾਂ ਤਿੰਨ ਸਪੀਡਾਂ ਨੇ। ਅਗਲੀ ਗੱਲ ਕਰ ਲਈਏ ਹੁਣ ਇਹਦੀ ਟਰਾਂਸਮਿਸ਼ਨ ਦੀ। ਦੇਖੋ, 32 ਫਾਰਵਰਡ, 16 ਪਿੱਛੇ ਨੂੰ ਗੇਅਰ ਨੇ, 32 ਮੂਹਰੇ ਨੂੰ, ਠੀਕ ਹੈ ਜੀ। ਤੇ ਪਲੱਸ ਇਹਦੇ 'ਚ 16 ਕਰੀਪਰ ਸਪੀਡਾਂ ਨੇ, 0.45 ਤੋਂ ਲੈ ਕੇ 236 ਤੱਕ, ਮਤਲਬ ਕਿ ਕਰੀਪਰ ਸਪੀਡਸ ਕਹਿੰਦੇ ਨੇ। ਤੇ ਅਗਲਾ ਮੈਨੂੰ ਇਹ ਵੀ ਸ਼ੱਕ ਆ ਕਿ ਜਿਹੜੀਆਂ ਇਹਦੀਆਂ ਉਹ ਕਰੀਪਰ ਸਪੀਡਾਂ ਨੇ, ਉਹ ਸ਼ਾਇਦ ਹਾਈਡਰੋਸਟੈਟਿਕ ਨਾਲ ਆਪਰੇਟ ਹੁੰਦੀਆਂ ਨੇ। ਉਹ ਜ਼ਿਆਦਾਤਰ ਜਿਹੜੇ ਬਾਹਰ ਟਰੈਕਟਰ ਨੇ, ਉਹਨਾਂ ਦੀਆਂ ਸਾਰੀਆਂ ਸਪੀਡਾਂ ਹਾਈਡਰੋਸਟੈਟਿਕ ਨਾਲ ਹੀ ਚੱਲਦੀਆਂ ਹੁੰਦੀਆਂ ਨੇ, ਕਿਉਂਕਿ ਗਰਾਰੀਆਂ ਨਾਲ ਸੈਟਿੰਗ ਕਰਨੀ ਕਰੀਪਰ ਦੀ ਬਹੁਤ ਔਖੀ ਆ। ਮੈਨੂੰ ਕਾਫੀ ਹੱਦ ਤੱਕ ਉਮੀਦ ਆ, ਪਰ ਮੈਂ ਕਲੀਅਰ ਨਹੀਂ ਕਿ ਜਿਹੜੀਆਂ ਉਹ ਕਰੀਪਰ ਸਪੀਡਾਂ ਨੇ ਆਪਰੇਟਡ ਬਾਏ ਹਾਈਡਰੋਸਟੈਟਿਕ ਸਿਸਟਮ, ਠੀਕ ਆ ਜੀ। ਤੇ ਸੋਹਣਿਓ, 3700 ਕਿਲੋ ਦੀ, 37 ਕੁਆਂਟਲ ਦੀ ਲਿਫਟ ਦੀ ਕੈਪੈਸਿਟੀ ਆ ਜੀ ਇਹਦੀ, ਠੀਕ ਆ ਜੀ। ਤੇ ਜਿਹੜਾ ਟਾਇਰ ਸਾਈਜ਼ ਆ ਇਹਦਾ, ਉਹ ਆਪਣਾ ਪਿਛਲਾ ਜਿਹੜਾ 540 65 R 38 ਤੇ ਫਰੰਟ 480 65 R 24, ਇਹ ਇਹਦਾ ਟਾਇਰ ਸਾਈਜ਼ ਆ। ਤੇ ਜਿਹੜਾ ਅਨਲੋਡਿੰਗ weight ਆ, ਉਹ ਕੁੱਲ weight 39 quintal 64 kilo, approx 40 quintal ਦਾ ਇਹ ਟਰੈਕਟਰ ਆ ਜੀ ਖਾਲੀ, ਠੀਕ ਆ ਜੀ। ਅੱਗੇ ਹੁਣ ਇਹਦੇ ਆਪਾਂ ਕੀ ਪੁਆਇੰਟਸ ਦੀ ਗੱਲ ਕਰ ਲਈਏ ਵੀ ਇਹਦੇ ਚ ਖੂਬੀਆਂ ਕੀ ਕੀ ਨੇ ਥੋੜ੍ਹੀਆਂ ਨੇ। ਫੁੱਲੀ ਸਿੰਕਰੋ ਮੈਸ਼ ਗੇਅਰ ਆ ਬਾਈ ਜੀ, ਇਹ ਚ ਸਾਰਾ ਫੁੱਲੀ ਸਿੰਕਰੋ ਮੈਸ਼ ਆ। ਪਲੱਸ ਅੱਗੇ ਆ ਗਿਆ ਜੀ 16 ਕਰੀਪਰ ਸਪੀਡਾਂ 0.45 ਤੋਂ 236 ਤੱਕ। ਤੇ ਇਹਦੀ ਸਭ ਤੋਂ ਜਿਹੜੀ ਮੇਨ ਖੂਬੀ ਆ ਟਰੈਕਟਰ ਦੀ, ਉਹ ਕੀ ਹੈ? 1750 RPM ਤੇ 40 ਕਿਲੋਮੀਟਰ ਦੀ ਸਪੀਡ, ਮਤਲਬ ਤੁਸੀਂ ਲਾ ਲਓ ਵੀ 2200 ਤੱਕ ਜਾਊਗਾ। 2200 ਤੇ ਜਾ ਕੇ ਇਹਨੇ 50 ਕਿਲੋਮੀਟਰ ਤੋਂ ਸਪੀਡ ਟੱਪ ਜਾਣੀ ਆ। ਮੰਨ ਕੇ ਚੱਲੋ 50 ਕਿਲੋਮੀਟਰ ਤੋਂ ਉੱਪਰ ਉੱਪਰ ਦੀ ਤੁਹਾਨੂੰ ਜਿਹੜੀ ਆ ਸਪੀਡ ਮਿਲਣ ਵਾਲੀ ਆ। 1750 ਤੇ ਇਹ 40 ਦੀ ਸਪੀਡ ਤੇ ਆ ਜਾਂਦਾ। ਅੱਗੇ ਆ ਗਿਆ ਜੀ ਤੇ 165 ਲੀਟਰ ਦਾ ਫਿਊਲ ਟੈਂਕ ਆ, ਚੌਦਾ ਢੋਲ ਢੋਲੇ ਪੈਂਦਾ ਪੂਰਾ। ਤੇ ਸਾਰਾ ਇਲੈਕਟ੍ਰੋ ਹਾਈਡ੍ਰੋਲਿਕ ਆ ਇਹ, ਤੇ ਹਿੱਚ ਵੀ ਇਹਦੀ ਉਹ ਇਲੈਕਟ੍ਰੋਨਿਕ ਆ, ਸਾਰੀ ਅੰਦਰੋਂ ਆਪਰੇਟ ਹੁੰਦੀ ਆ। ਸੀਟ ਏਅਰ ਸਸਪੈਂਸ਼ਨ ਵਾਲੀ ਆ, ਫੁੱਲੀ ਐਡਜਸਟੇਬਲ ਸਾਰਾ ਸਿਸਟਮ ਆ। ਤੇ ਆਈਸੋ ਬੱਸ ਜਿਹਨੂੰ ਕਹਿੰਦੇ ਨੇ, ਆਈਸੋ ਬੱਸ ਨਾਲ ਇਹ ਇਕਵਿਪਡ ਆ, ਜਿਹੜਾ ਮਤਲਬ ਕਿ ਪੂਰਾ ਸਾਰਾ ਕੰਪਿਊਟਰਾਈਜ਼ ਸਿਸਟਮ ਹੁੰਦਾ ਕਿ ਅੰਦਰੋਂ ਹੀ ਤੁਸੀਂ ਜਿਹੜੇ ਤੁਹਾਡੇ ਇੰਪਲੀਮੈਂਟਸ ਨੇ ਉਹਨਾਂ ਦੀ ਸਪੀਡ ਦੇਖ ਸਕਦੇ ਹੋ। ਜਿਵੇਂ ਹੁਣ ਬਾਹਰ ਨਹੀਂ ਜਦੋਂ ਕਣਕ ਝੋਨਾ ਪਾਉਂਦੇ ਆ, ਕੰਬਾਈਨ ਦੇ ਨਾਲ ਸਪੀਡ ਮਿਲਾ ਲੈਂਦੇ ਨੇ, ਉਹ ਸਾਰਾ ਇਹਦਾ ਡੇਟਾ ਆਉਣਾ ਪਿੱਛੇ, ਜਿਹੜਾ ਜੇਡੀ ਦੇ ਨਾਲ ਇਕਵਿਪਮੈਂਟ ਤੁਸੀਂ ਜੋੜਨੇ ਨੇ, ਠੀਕ ਆ, ਉਹ ਸਾਰਾ ਵਿੱਚ ਡੇਟਾ ਆਊਗਾ, ਕਿੰਨੀ ਸਪੀਡ ਆ, ਕੀ ਆ, ਉਹਨੂੰ ਆਈਸੋ ਬੱਸ ਕਹਿੰਦੇ ਨੇ, ਠੀਕ ਆ ਜੀ। ਪਰ ਇੱਕ ਗੱਲ ਦੀ ਤੁਹਾਨੂੰ ਹੈਰਾਨੀ ਦੱਸਾਂ, ਫਿਰ ਮੇਰੀ ਗੱਲ ਦਾ ਲੋਕ ਗੁੱਸਾ ਕਰਦੇ ਨੇ।
ਮੈਂ ਇਹਨਾਂ ਦੀ ਜਿੰਨੀ ਇਹਦੀ ਡਿਟੇਲ ਇਕੱਠੀ ਕੀਤੀ ਆ, ਉਹਦੇ ਤੇ ਮਤਲਬ ਕਿ ਇਹ ਨਹੀਂ ਇਹਨਾਂ ਨੇ ਕਿਹਾ, ਜੇਡੀ ਨੇ ਕਿਹਾ ਹੋਇਆ ਕਿ 12 12 ਦੀ ਹੈਰੋਂ ਹੀ ਪਾਉਣੀ ਆ, ਪਰ ਉਹ ਤੇ ਲਿਖਿਆ ਹੋਇਆ ਵੀ ਇਹ 12 12 ਦੀ ਹੈਰੋਂ ਖਿੱਚਣ ਨੂੰ ਪੂਰਾ ਤਕੜਾ ਟਰੈਕਟਰ। ਮੰਨ ਕੇ ਚੱਲੋ 130 ਪਾਵਰ ਨੂੰ ਕੰਪਨੀ ਜਿਹੜੀ ਰਿਕਮੈਂਡ ਕਰਦੀ ਆ, ਉਹ 12 12 ਦੀ ਹੈਰੋਂ ਫੁੱਲ ਕਰਦੀ ਆ। ਹੁਣ ਤੁਸੀਂ ਹਿਸਾਬ ਲਾ ਲਓ, ਆਪਾਂ ਇੱਥੇ ਵਿਚਾਰਿਆਂ ਜਿਹੜੇ 53 10 54 5 ਨੇ, ਉਹਨਾਂ ਦੀ 12 12 ਦੀ ਠੋਕੀ ਜਾਂਦੇ ਆ, ਕੁੱਲ 12 12 ਦੀ ਹੈਰੋਂ। ਠੀਕ ਆ ਜੀ। ਤੇ ਅੱਗੇ ਹੁਣ ਦੇਖੋ ਟਰੈਕਟਰ ਇਹ ਕਿੰਨੇ ਕੁ ਟਾਈਮ ਤੱਕ ਲਾਂਚ ਹੁੰਦਾ। ਹੁਣ ਅੱਗੇ ਤਾਂ ਇਹ ਅੱਗੇ ਟਾਈਮ ਤੇ ਜਾ ਕੇ ਪਤਾ ਲੱਗਣਾ ਵੀ ਕਦ ਲਾਂਚ ਹੁੰਦਾ ਜਾਂ ਨਹੀਂ, ਪਰ ਅਗਲੀ ਜਿਹੜੀ ਸਾਰਿਆਂ ਨੂੰ ਮੇਨ ਮੈਨੂੰ ਗੱਲ ਲੱਗੀ ਆ ਵੀ ਇੰਡੀਆ ਦੇ ਕੋਲ ਕੁੱਲ ਜੇਡੀ ਦਾ ਇੱਕੇ ਇੰਜਣ ਸੀ। ਅਸਲ ਜਿਹੜਾ ਮੰਨ ਕੇ ਚੱਲੋ ਮੇਰੀ ਨਿਗਾਹ 'ਚ ਵਧੀਆ ਇੰਜਣ, ਉਹ ਹੁਣ ਇਹ ਟਰੈਕਟਰ 'ਚ ਆਇਆ, 4 ਸਿਲੰਡਰ, ਸੈਂਟਰ ਡਾਇਰੈਕਟ ਤੇ 4 ਵਾਲਵ। ਇਹਦੀ ਜਿਹੜੀ ਪਰਫਾਰਮੈਂਸ ਆ, ਉਹ ਓਬਵੀਅਸ ਗੱਲ ਆ ਕਿ ਵਧਣੀ ਓ ਵਧਣੀ ਆ। ਹੁਣ ਜਿਹੜਾ ਇਹ ਸਟੈਂਡਰਡ ਚ ਆ ਗਿਆ, ਜਿੱਦਾਂ ਆਪਾਂ ਹਾਲੈਂਡ ਕਹਿੰਦੇ ਸੀ ਵੀ ਹਾਲੈਂਡ ਨੇ ਸੈਂਟਰ ਡਾਇਰੈਕਟ ਕਰਤਾ, 4 ਵਾਲਵ ਕਰਤਾ, ਜੇਡੀ ਨੇ ਕੀਤਾ ਨਹੀਂ, ਹੁਣ ਇਹ ਉਹਦੇ ਵਿੱਚ ਸ਼ਾਮਲ ਹੋ ਗਿਆ। ਇਹਦਾ ਹੁਣ ਜਿਹੜਾ ਮੁਕਾਬਲਾ ਇੱਕ ਤਰ੍ਹਾਂ ਦਾ ਜੇ ਆਪਾਂ ਦੇਖੀਏ, ਉਹ ਵਰਕ ਮਾਸਟਰ ਨਾਲ ਹੋਊਗਾ। ਪਰ ਮੈਨੂੰ ਇਹ ਨਹੀਂ ਕਲੀਅਰ ਕਿ ਵਰਕ ਮਾਸਟਰ ਆ ਜਿਹੜਾ ਉਹ ਏਸੀ ਕੈਬਨ 'ਚ ਆਇਆ ਜਾਂ ਨਹੀਂ ਆਇਆ। ਜੇਡੀ ਦੀ ਇਹ ਖਾਸੀਅਤ ਆ ਕਿ ਇਹ ਕੋਈ ਵੀ ਟਰੈਕਟਰ ਆ, ਉਹਨੂੰ ਏਸੀ ਕੈਬਨ ਕੱਢਦੇ ਹੀ ਕੱਢਦੇ ਨੇ। ਤੇ ਜਿਹੜਾ ਕੰਟਰੋਲਡ ਆ ਸਾਰਾ, ਮੰਨ ਕੇ ਚਲੋ ਯਾਰ ਆਟੋ ਸਟੀਅਰ ਤਾਂ ਨਹੀਂ ਇਹ ਹੈਗਾ, ਪਰ ਇਹਦੇ 'ਚ ਉਹ ਵੀ ਆਪਸ਼ਨ ਆਊਗਾ ਵੀ ਤੁਸੀਂ ਆਟੋ ਸਟੀਅਰ ਕਰਾਉਣਾ। ਬਾਕੀ ਆਟੋ ਸਟੀਅਰ ਹੀ ਰਹਿ ਗਿਆ, ਬਾਕੀ ਤਾਂ ਸਾਰਾ ਕੁਝ ਇਹਦੇ 'ਚ ਜੁਗਾੜ ਲੱਗਿਆ ਹੋਇਆ। ਜਿਹੜਾ ਉਹ ਆਈਸੋਬਸ ਸਿਸਟਮ ਹੁੰਦਾ, ਕੋਈ ਵੀ ਤੁਸੀਂ ਇੰਪਲੀਮੈਂਟ ਜੋੜਨਾ, ਜਿਵੇਂ ਉਹਨੇ ਸਾਰਾ ਡੇਟਾ ਦੱਸਦਾ ਕਿੰਨੀ ਟਾਰਕ ਲਾ ਰਿਹਾ, ਕਿੰਨਾ ਖਿੱਚ ਰਿਹਾ, ਸਲਿੱਪਿੰਗ ਇਹ ਐਂਡ ਉਹ ਸਾਰਾ ਚੀਜ਼ ਤਾਂ ਹੈਗਾ ਹੀ ਹੈਗਾ। ਆਟੋ ਸਟੀਅਰ ਤੁਸੀਂ ਕਰਾਉਣਾ, ਮੇਰਾ ਖਿਆਲ ਉਹ ਵੀ ਇਹਦੇ 'ਚ ਆਪਸ਼ਨ ਇਹ ਦੇਣਗੇ ਵੀ ਲੱਖ 2 ਲੱਖ ਵੱਧ ਲਾਓ, ਆਟੋ ਸਟੀਅਰ ਕਰਾ ਲਓ ਤੇ ਸਾਰਾ ਸੈਟਲਾਈਟ ਕੰਟਰੋਲਡ, ਘਰ ਬੈਠੇ ਹੀ ਤੁਹਾਨੂੰ ਇਹ ਪਤਾ ਲੱਗ ਜਾਣਾ ਵੀ ਟਰੈਕਟਰ ਦਾ ਸਾਰਾ ਕੁਝ ਕੀ ਆ। ਮਤਲਬ ਪਹਿਲਾ ਇੱਕ ਟਰੈਕਟਰ ਇੱਥੇ ਲਾਂਚ ਹੋਇਆ ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਬਾਹਰਲੇ ਟਰੈਕਟਰ ਨੇ ਉਹ ਸਟੈਂਡਰਡ ਵਾਲਾ ਟਰੈਕਟਰ ਆ। ਹਲੇ ਤੱਕ ਕੋਈ ਜਿੱਦਾਂ ਦੇ ਬਾਹਰ ਮਿਆਰੀ ਟਰੈਕਟਰ ਨੇ, ਸਹੂਲਤਾਂ ਨੇ, ਉੱਦਾਂ ਚਾਹੇ ਆਪਾਂ ਕੋਈ ਲੱਖ ਗੱਲਾਂ ਬਣਾਈ ਜਾਈਏ, ਕੈਬਨ ਲਾਈ ਜਾਵੇ, ਕੁਛ ਲਾਈ ਜਾਵੇ, ਪਰ ਜਿਹੜਾ ਉਹ ਮਿਆਰ ਆ, ਪਹਿਲਾ ਇੰਡੀਆ ਦੇ ਵਿੱਚ ਟਰੈਕਟਰ ਆਉਣਾ ਉਹ ਜਿਹੜਾ ਉਹ ਮਿਆਰ ਇਹਦੇ 'ਚ ਹੈਗਾ। ਪਰ ਇਹਨੂੰ ਵੀ ਉਹ ਮਿਡ ਸਾਈਜ਼ ਗਿਣਦੇ ਨੇ, ਇਹਨੂੰ ਬਹੁਤਾ ਵੱਡਾ ਟਰੈਕਟਰ ਨਹੀਂ, ਮੀਡੀਅਮ ਸਾਈਜ਼ 'ਚ M series ਦਾ ਇਹ ਟਰੈਕਟਰ ਆ, M series 'ਚ ਇਹਨੂੰ ਗਿਣਿਆ ਜਾਂਦਾ। ਤੇ ਹੁਣ ਦੇਖਦੇ ਆ ਵੀ ਕਿਵੇਂ ਫੱਟੇ ਚੱਕਦਾ, ਆਉਣ ਵਾਲੇ ਸਮੇਂ 'ਚ ਕਿੰਨਾ ਕੁ ਵਿਕਦਾ ਹੈ ਜਾਂ ਕੀ ਕਰਦਾ, ਕਿਉਂਕਿ ਵਿਕਣਾ ਤਾਂ ਇਹਨੇ ਬਾਹਲਾ ਹੁੰਦਾ ਨਹੀਂ, ਕਿਉਂਕਿ ਇੰਨੇ ਪੈਸੇ ਆਪਣੇ ਲੈਂਡ ਹੋਲਡਿੰਗ ਥੋੜ੍ਹੀ ਹੋਣ ਕਰਕੇ ਹਰੇਕ ਬੰਦਾ ਓਨੇ ਪੈਸੇ ਨਹੀਂ ਲਾਉਂਦਾ। ਪਰ ਹੁਣ ਇੱਕ ਸਮਾਂ ਆਊਗਾ, ਦੇਖਦੇ ਆ ਕੀ ਕਰਦਾ, ਕਿੱਦਾਂ ਜਾਂ ਕਿੱਦਾਂ ਨਹੀਂ। ਬਾਕੀ ਜਦੋਂ ਆਪਣੇ ਧੱਕੇ ਚੜ੍ਹ ਗਿਆ, ਫਿਰ ਇਹਦੀ ਫੁੱਲ ਵੀਡੀਓ ਉੱਥੇ ਕੋਲ ਖੜ੍ਹ ਕੇ ਚਲਾ ਚਲੂ ਕੇ ਦੇਖ ਕੇ ਬਣਾਵਾਂਗੇ। ਮੇਰਾ ਖਿਆਲ ਹੈ ਬਹੁਤ ਹੈ, ਸਾਰਾ ਕੁਝ ਨਿਬੜ ਗਿਆ, ਕੁਝ ਰਹਿ ਤਾਂ ਗਿਆ ਨਹੀਂ, ਜੇ ਕੁਝ ਰਹਿ ਗਿਆ ਫਿਰ ਕਰ ਲਾਂਗੇ। ਨਹੀਂ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।